ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਅਪਡੇਟ ਨਾਲ। ਸੋ ਅੱਜ ਵਾਲੀ ਵੀਡੀਓ ਜਿਹੜੀ ਹੈਗੀ ਜੋ ਉਹ 6635 ਈਟੀਟੀ ਅਧਿਆਪਕਾਂ ਵਾਸਤੇ ਹੈ ਕਿ ਉਹਨਾਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਅਤੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਇਹ ਤੁਹਾਡੇ ਕੰਮ ਦੀ ਵੀਡੀਓ ਹੈ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸਤਿਕਾਰਯੋਗ ਈਟੀਟੀ ਸ਼ਾਹ ਸੌਰੀ 6635 ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਕਿ ਕੁਝ ਕਲਰਕ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਦੇ ਖਿਲਾਫ ਸੁਖਚੈਨ ਸਿੰਘ ਅਤੇ ਹੋਰ ਕੇਸ ਵਿੱਚ ਰਿਕਵਰੀ ਕਰ ਰਹੇ ਸਨ। ਸਾਡੀ ਟੀਮ ਨੇ ਇਸ ਨੂੰ ਮਾਨਯੋਗ ਹਾਈ ਕੋਰਟ ਵਿੱਚ ਚੈਲੰਜ ਕੀਤਾ ਸੀ। ਸਾਥੀਓ, ਤੁਸੀਂ ਵੀ ਬਹੁਤ ਘਬਰਾਏ ਹੋਏ ਸੀ ਕਿ ਰਿਕਵਰੀ ਉੱਪਰ ਰੋਕ ਕਿਉਂ ਨਹੀਂ ਲੱਗ ਰਹੀ, ਪਰ ਅੱਜ ਸਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਸੁਣਵਾਈ ਵਿੱਚ ਮਾਨਯੋਗ ਹਾਈ ਕੋਰਟ ਨੇ ਰਿਕਵਰੀ ਤੇ ਰੋਕ ਲਗਾ ਦਿੱਤੀ ਹੈ। ਸੋ ਦੋਸਤੋ, ਬਹੁਤ ਸਾਰੇ, ਚਾਹੇ ਉਹ 6635 ਸੀ, ਚਾਹੇ ਮਾਸਟਰ ਕੇਡਰ ਦੇ 3704 ਅਧਿਆਪਕ ਵੀ ਸੀ ਜਾਂ 41 ਕਾਢ ਦੇ ਸੀ, ਸੋ ਬਹੁਤ ਸਾਰੇ ਮਨਾਂ ਵਿੱਚ ਇਹ ਸੀ ਕਿ ਸ਼ਾਇਦ ਰਿਕਵਰੀ ਹੋਣੀ ਹੈ, ਠੀਕ ਹੈ ਜੀ। ਸੋ ਉਸੇ ਕਰਕੇ ਬਹੁਤ ਸਾਰੇ ਕਮੈਂਟ ਵੀ ਆਪਾਂ ਨੂੰ ਪਹਿਲਾਂ ਆਏ ਸੀ, ਆਪਾਂ ਉਹਨਾਂ ਦਾ ਜਵਾਬ ਦਿੱਤਾ ਸੀ ਤੇ ਇੱਕ ਬਕਾਇਦਾ ਆਪਾਂ ਵੀਡੀਓ ਵੀ ਅਪਲੋਡ ਕੀਤੀ ਸੀ ਕਿ ਗਰੁੱਪ ਸੀ ਤੇ ਡੀ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਹੋਊਗੀ, ਠੀਕ ਹੈ ਜੀ। ਸੋ ਇਸੇ ਦੇ ਤਹਿਤ ਹੀ ਹੁਣ ਜਿਹੜੇ 6635 ਦਾ ਵੀ ਇੱਕ ਕੇਸ ਸਾਹਮਣੇ ਆਇਆ ਕਿ ਉਹਨਾਂ ਤੋਂ ਵੀ ਸ਼ਾਇਦ ਰਿਕਵਰੀ ਬਾਰੇ ਕਹਿ ਰਹੇ ਸੀ, ਪਰ ਉਹਨਾਂ ਨੇ ਜਿਹੜਾ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਤਾਂ ਕੋਰਟ ਨੇ ਜਿਹੜੀ ਹੈਗੀ ਉਹ ਰਿਕਵਰੀ ਤੇ ਰੋਕ ਲਗਾ ਦਿੱਤੀ ਹੈ। ਸਾਡੀ ਟੀਮ ਹਰ ਕਾਨੂੰਨੀ ਮੁੱਦੇ ਤੇ ਲੜਨ ਲਈ ਤਿਆਰ ਰਹਿੰਦੀ ਹੈ ਸਾਡੇ ਵੱਲੋਂ। ਸੋ ਭਾਵ ਇਹ 6635 ਜਿਹੜੇ ਈਟੀਟੀ ਕੇਡਰ ਦੇ ਅਧਿਆਪਕ ਨੇ, ਉਹਨਾਂ ਵੱਲੋਂ ਜਿਹੜਾ ਇਹ ਸਪਸ਼ਟ ਕੀਤਾ ਗਿਆ ਆਪਣੇ ਕੇਡਰ ਦੇ ਅਧਿਆਪਕਾਂ ਨੂੰ ਕਿ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਠੀਕ ਹੈ ਜੀ। ਸੋ ਇਸ ਤੋਂ ਇਲਾਵਾ 6635 ਪੇ ਸਕੇਲ ਦੇ ਸੰਬੰਧਾਂ ਵਿੱਚ ਹੋਰ ਵੀ ਆਪਾਂ ਦੇਖਿਆ ਕਿ ਦਿੜਬੇ ਜਿਹੜਾ 28 ਤਰੀਕ ਨੂੰ ਇੱਕ ਜ਼ੋਰਦਾਰ ਪ੍ਰਦਰਸ਼ਨ ਉਹ ਕੀਤਾ ਗਿਆ 6635 ਵੱਲੋਂ ਜਾਂ ਈਟੀਟੀ ਕੇਡਰ ਵੱਲੋਂ, ਤਾਂ ਕਿ ਜਿਹੜਾ ਉਹਨਾਂ ਦੇ ਉੱਪਰ ਵੀ ਜਿਹੜਾ ਛੇਵਾਂ ਪੇ ਸਕੇਲ ਉਹ ਲਾਗੂ ਕੀਤਾ ਜਾ ਸਕੇ। ਸੋ ਪਰਮੀਤ ਸਿੰਘ, ਸੁਖਚੈਨ ਸਿੰਘ ਅਤੇ ਦਲਜੀਤ ਸਰਾਂ, ਇਹ ਉਹ 6635 ਜਾਂ ਈਟੀਟੀ ਕੇਡਰ ਦੇ ਅਧਿਆਪਕ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਮਤਲਬ ਆਪਣੀ ਯੂਨੀਅਨ ਨੂੰ ਜਿਹੜਾ ਹੋਰ ਜਾਣਕਾਰੀ ਦਿੱਤੀ ਹੈ। ਸੋ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਜੇਕਰ ਕੋਈ ਬੀਪੀਓ ਆਫੀਸਰ ਜਾਂ ਕਲਰਕ ਤੁਹਾਨੂੰ, ਠੀਕ ਹੈ ਜੀ, ਕਿਸੇ ਅੰਡਰਟੇਕਿੰਗ ਬਾਰੇ ਗੱਲ ਕਰ ਰਿਹਾ, ਤਾਂ ਤੁਸੀਂ ਇਹਨਾਂ ਜਿਹੜੇ ਹੈਗੇ ਯੂਨੀਅਨ ਦੇ ਮੈਂਬਰ ਸਾਹਿਬਾਨ ਨਾਲ ਤੁਸੀਂ ਗੱਲ ਕਰ ਸਕਦੇ ਹੋ। ਇਹਦੇ ਨਾਲ ਵੀ ਜੇਕਰ ਤੁਸੀਂ ਭੁਲੇਖੇ ਨਾਲ ਕੋਈ ਅੰਡਰਟੇਕਿੰਗ ਦਿੱਤੀ ਵੀ ਹੋਈ ਹੈ, ਤਾਂ ਵੀ ਉਹ ਕਹਿੰਦੇ ਸਾਡੇ ਕੋਲ ਹੱਲ ਹੈ, ਕਿਉਂਕਿ ਦੋਸਤੋ ਆਪਾਂ ਨੂੰ ਪਤਾ ਹੈ ਕਿ ਯੂਨੀਅਨ ਕੋਲ ਸਭ ਤਰ੍ਹਾਂ ਦੇ ਜਿਹੜੇ ਉਹ ਹੱਲ ਹੁੰਦੇ ਆ, ਠੀਕ ਹੈ ਜੀ, ਕਿਉਂਕਿ ਉਹ ਜਿਵੇਂ ਕਹਿੰਦੇ ਕਾਮ ਦਾਮ ਦੰਡ ਵੇਦ ਸਾਰੇ ਉਹ ਜਾਣਦੇ ਹੁੰਦੇ ਆ। ਇਸੇ ਕਰਕੇ ਜੇਕਰ ਕਿਸੇ ਵੀ ਅਧਿਆਪਕ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਠੀਕ ਹੈ ਜੀ, ਤਾਂ ਉਹ ਇਹਨਾਂ ਸਾਥੀ ਸਾਹਿਬਾਨ ਦੇ ਨਾਲ, ਯੂਨੀਅਨ ਦੇ ਮੈਂਬਰਾਂ ਦੇ ਨਾਲ ਗੱਲ ਕਰ ਸਕਦੇ ਆ। ਸੋ ਰਿਕਵਰੀ ਨੂੰ ਲੈ ਕੇ ਇੱਕ ਵੱਡੀ ਜਾਣਕਾਰੀ ਜਿਹੜੀ ਉਹ ਨਿਕਲ ਕੇ ਆਈ ਸੀ ਦੋਸਤੋ, ਤੋਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ ਅਤੇ ਬਾਕੀ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਤਾਂ ਕਿ ਉਹਨਾਂ ਤੱਕ ਵੀ ਜਿਹੜੀ ਇਹ ਜਾਣਕਾਰੀ ਪਹੁੰਚ ਸਕੇ। ਧੰਨਵਾਦ।